ਮਿੱਤਰੋ, ਅੱਜ ਦੀ ਵੀਡੀਓ ਆਪਣੀ ਮਾਨਸਾ, ਬਰਨਾਲਾ, ਤਪਾ, ਜੋਗੇ ਰੱਲੇ ਦੇ ਏਰੀਏ ਦੇ ਪਿੰਡਾਂ ਵਾਲਿਆਂ ਵਾਸਤੇ ਆ ਸਪੈਸ਼ਲ। ਤੁਹਾਨੂੰ ਪਤਾ ਕਿ ਜੋਗੇ ਰੱਲੇ ਦੇ ਨੇੜੇ ਰੱਲੇ ਪਿੰਡ ਦੇ ਵਿੱਚ ਇੱਕ ਰੋਡ ਦੇ ਉੱਤੇ, ਮਾਨਸਾ ਬਰਨਾਲਾ ਰੋਡ ਦੇ ਉੱਤੇ ਬਹੁਤ ਵੱਡਾ ਕਬਾੜ ਆ ਤੇ ਇਸ ਦੇ ਵਿੱਚ ਜਿਹੜੀ ਵੀ ਤੁਹਾਨੂੰ ਚੀਜ਼ ਦੀ ਲੋੜ ਆ, ਜਿਵੇਂ ਤੂੜੀ ਵਾਲੀਆਂ ਮਸ਼ੀਨਾਂ ਦੇ ਟਾਇਰ, ਪੁਲੀਆਂ ਜਾਂ ਹੋਰ ਵੀ ਜਿਹੜੀ ਵੀ ਚੀਜ਼ ਦੀ ਲੋੜ ਆ, ਤੁਸੀਂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਇੱਥੇ ਹਰ ਇੱਕ ਚੀਜ਼ ਤੁਹਾਨੂੰ ਮੌਜੂਦ ਮਿਲੂਗੀ। ਟਰਾਲੀਆਂ, ਟਰੈਕਟਰ ਜੇ ਕਿਸੇ ਨੇ ਖਰੀਦਣੇ ਆ ਜਾਂ ਵੇਚਣੇ ਆ, ਉਹ ਵੀ ਮਿਲਣਗੇ ਤੇ ਹੋਰ ਵੀ ਬਹੁਤ ਤਰ੍ਹਾਂ ਦਾ ਸਮਾਨ ਆ ਇੱਥੇ, ਹਲ, ਸੁਹਾਗੇ ਜਾਂ ਕਿਸੇ ਨੇ ਰੇਹੜੀਆਂ, ਟਰਾਲੀਆਂ ਤੇ ਤੁਸੀਂ ਖਰੀਦ ਵੀ ਸਕਦੇ ਹੋ ਤੇ ਇੱਥੇ ਵੇਚ ਵੀ ਸਕਦੇ ਹੋ। ਮੈਂ ਇਹਨਾਂ ਬਾਈਆਂ ਦਾ ਨੰਬਰ ਮੈਂਸ਼ਨ ਕਰੂੰਗਾ, ਪਾਊਂਗਾ ਵੀ ਵੀਡੀਓ ਦੇ ਵਿੱਚ, ਤੁਸੀਂ ਇੱਥੋਂ ਗੱਲਬਾਤ ਕਰ ਸਕਦੇ ਹੋ ਇਹਨਾਂ ਨਾਲ। ਤਵੀਆਂ ਦੇ ਸੈੱਟ ਵੀ ਬਹੁਤ ਖੜ੍ਹੇ ਨੇ ਇਹਨਾਂ ਕੋਲੇ ਤੇ ਜਿਵੇਂ ਕਣਕ ਬੀਜਣ ਵਾਲੀਆਂ ਮਸ਼ੀਨਾਂ ਜਿਹੀਆਂ ਹੁੰਦੀਆਂ ਸੀ ਪਹਿਲਾਂ, ਉਹ ਵੀ ਬਹੁਤ ਖੜ੍ਹੀਆਂ ਨੇ, ਉਹ ਵੀ ਤੁਸੀਂ ਲੈ ਸਕਦੇ ਹੋ। ਤੇ ਇੱਥੇ ਮਸ਼ੀਨਾਂ ਦੇ ਚੱਕਰ ਵੀ ਸੈੱਟ ਕੀਤੇ ਜਾਂਦੇ ਆ, ਇਹਨਾਂ ਕੋਲੇ ਮਿਸਤਰੀ ਵੀ ਹੈਗਾ ਗਾ ਜੇ ਕਿਸੇ ਨੇ ਕੋਈ ਕਰਵਾਉਣਾ। ਤੇ ਆਹ ਗੇਅਰ ਪਏ ਨੇ ਮਸ਼ੀਨਾਂ ਦੇ, ਤੁਸੀਂ ਇਹ ਵੀ ਲੈ ਸਕਦੇ ਹੋਗੇ। ਤੇ ਹੋਰ ਵੀ ਬਹੁਤ ਤਰ੍ਹਾਂ ਦਾ ਸਮਾਨ ਆ ਇੱਥੇ, ਸਾਫਟਾਂ ਵਗੈਰਾ ਜਾਂ ਹੋਰ ਵੀ ਕੋਈ ਵੀ ਚੀਜ਼, ਪੀਟਰ ਇੰਜਣ ਵੇਚਣਾ ਕਿਸੇ ਨੇ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਗਾਡਰ ਵਗੈਰਾ ਵੇਚਣੇ ਆ ਤਾਂ ਇਹਨਾਂ ਨੂੰ ਮਿਲ ਸਕਦਾ ਗਾ। ਤੇ ਇਹਨਾਂ ਦਾ ਨੰਬਰ ਪਾਊਂ ਮੈਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਜੋ ਇੱਥੋਂ ਲੋਕ ਚੀਜ਼ਾਂ ਖਰੀਦ ਤੇ ਵੇਚ ਸਕਣ। ਧੰਨਵਾਦ ਜੀ।